ਪਿਆਰੇ ਵਿਦਿਆਰਥੀਓ, ਭੈਣੀ ਸਾਹਿਬ ਦਾ ਨਾਮ ਕਰੋੜਾਂ ਲੋਕ ਜਾਣਦੇ ਹਨ। ਪੰਜਾਬ ਦੇ ਵਿੱਚ ਕੁੱਲ ਅਠਤਾਲੀ ਭੈਣੀ ਨਾਮਕ ਪਿੰਡ ਹਨ। ਭੈਣੀ ਸ਼ਬਦ ਬਹਿਣੀ ਸ਼ਬਦ ਤੋਂ ਬਣਿਆ। ਜਦੋਂ ਸਾਡੇ ਵੱਡੇ ਵਡੇਰਿਆਂ ਨੇ ਪਿੰਡਾਂ ਦੀ ਨੀਂਹ ਰੱਖੀ, ਜਿਸ ਜਗ੍ਹਾ 'ਤੇ ਬੈਠੇ, ਉੱਥੇ ਬੈਠਣ ਕਰਕੇ ਉਸ ਜਗ੍ਹਾ ਦਾ ਨਾਮ ਬਹਿਣੀ ਲਿਆ ਗਿਆ। ਬਹਿਣੀ ਸ਼ਬਦ ਹੌਲੀ ਹੌਲੀ ਭੈਣੀ ਦੇ ਸ਼ਬਦ ਵਿੱਚ ਬਦਲ ਗਿਆ। ਹੁਣ ਅਸੀਂ ਕਰੋੜਾਂ ਲੋਕ ਇਸ ਸ਼ਬਦ ਦਾ ਉਚਾਰਨ ਕਰਦੇ ਹਾਂ, ਜਿਸ ਵਿੱਚ ਅਸੀਂ ਭੱਬੇ 'ਤੇ ਣਣੇ 'ਤੇ ਬਿੰਦੀ ਪਾ ਕੇ ਬੋਲਦੇ ਹਾਂ, ਜਿਸ ਨਾਲ ਉਚਾਰਨ ਗਲਤ ਹੋ ਜਾਂਦਾ ਹੈ। ਪਿਆਰੇ ਵਿਦਿਆਰਥੀਓ, ਭੈਣੀ ਸਾਹਿਬ ਦਾ ਉਚਾਰਨ ਠੀਕ ਕਰਨਾ ਚਾਹੀਦਾ ਹੈ। ਅਸੀਂ ਨਾ ਸਿਰਫ ਅਨਪੜ੍ਹ ਲੋਕ ਗਲਤ ਉਚਾਰਨ ਕਰਦੇ ਹਾਂ, ਬਲਕਿ ਪੜ੍ਹੇ ਲਿਖੇ ਲੋਕ ਵੀ ਗਲਤ ਉਚਾਰਨ ਕਰਦੇ ਹਨ। ਇਸ ਲਈ ਸਾਨੂੰ ਇਸ ਉਚਾਰਨ ਦੇ ਉੱਪਰ ਧਿਆਨ ਦੇਣਾ ਚਾਹੀਦਾ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।